ਸਰ, ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਉਸ ਬਾਰੇ?
ਆਪਣਾ ਨਾਮ ਦੱਸ ਦਿਓ।
Sukhdeep Singh, drugs control officer, Amritsar.
ਆ ਜਿਹੜੀ ਚੈਕਿੰਗ ਹੋਈ ਹੈ ਜੀ?
ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜਾ ਇਹ ਅੱਜ ਪੁਲਿਸ ਦੇ ਨਾਲ ਸਾਂਝੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿਹੜੇ ਵੀ ਕੈਮਿਸਟ ਹੈ, ਇਹਨਾਂ ਨੂੰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਆਪਣੀ ਹਰ ਦਵਾਈ ਦਾ ਪਰਚੇਜ਼ ਰਿਕਾਰਡ ਰੱਖਣ ਅਤੇ ਬਿੱਲ ਤੇ ਹੀ ਵੇਚਣ। ਅੱਜ ਅਸੀਂ ਕਿਸੇ ਵੀ ਦੁਕਾਨ ਤੋਂ ਕੋਈ ਨਸ਼ੀਲੀ ਵਸਤੂ ਤੇ ਨਹੀਂ ਪਾਈ ਗਈ, ਪਰੰਤੂ ਕੋਈ ਨਾ ਕੋਈ ਊਣਤਾਈਆਂ ਨਿਕਲੀਆਂ, ਕਿਸੇ ਦਾ ਬਿੱਲ ਸੇਲ ਰਿਕਾਰਡ ਨਹੀਂ ਕੰਪਲੀਟ, ਕਿਸੇ ਦਾ ਕੁਛ ਹੈ ਅਤੇ ਇਹਨਾਂ ਸਾਰਿਆਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕੀਤੇ ਜਾਣਗੇ।
ਕਿੰਨੀਆਂ ਦੁਕਾਨਾਂ ਤੋਂ ਹੋਈ ਹੈ?
ਤਿੰਨ ਤਿੰਨ ਦੁਕਾਨਾਂ ਚੈੱਕ ਕੀਤੀਆਂ ਜੀ।
ਤੇ ਤਿੰਨਾਂ ਦੁਕਾਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ?
ਤਿੰਨਾਂ ਨੂੰ ਨੋਟਿਸ ਜਾਰੀ ਕੀਤਾ ਜਾਏਗਾ।
ਜਾਰੀ ਕੀਤਾ ਜਾਏਗਾ।
ਹਾਂਜੀ।
ਕਿਹੜੇ ਏਰੀਏ 'ਚ ਹੋਈ ਹੈ ਜੀ?
ਇਹ ਮੋਹਕਮਪੁਰਾ ਏਰੀਆ ਜੀ। SHO Mohkampura Jatinder Singh ji ਦੇ ਨਾਲ ਇਹ ਚੈਕਿੰਗਾਂ ਕੀਤੀਆਂ ਜਾ ਰਹੀਆਂ ਜੀ।
ਹੋਰ ਵੀ ਦੁਕਾਨਾਂ ਤੇ ਕੀਤੀ ਜਾਏਗੀ?
ਹੋਰ ਵੀ ਆਓ ਜੀ।
ਇਹ ਪਹਿਲਾਂ ਨਹੀਂ ਦੱਸ ਸਕਦੇ ਜੀ।
ਸਰ, ਜਿਹੜੇ ਬੰਦੇ ਲੈਣ ਆਉਂਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ?
ਬਿਲਕੁਲ ਜੀ, ਬਿਲਕੁਲ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਅੱਜ ਮੋਹਕਮਪੁਰੇ ਥਾਣੇ ਦੇ ਐਸਐਚਓ ਜਤਿੰਦਰ ਜੀ ਆਪਣੀ ਪੂਰੀ ਟੀਮ ਦੇ ਨਾਲ, ਡਰੱਗ ਇੰਸਪੈਕਟਰ ਦੇ ਨਾਲ ਮੈਡੀਕਲ ਸਟੋਰਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਕੋਈ ਨਸ਼ੇ ਦੀ ਬਰਾਮਦਗੀ ਜਿਹੜੀ ਕਰਨ ਦੇ ਸੰਬੰਧ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਐਸਐਚਓ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ, ਕੀ ਕਹਿਣਾ?
ਇਹ ਜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਥਾਣੇ ਮੋਹਕਮਪੁਰੇ ਦੇ ਜਿੰਨੇ ਵੀ ਮੈਡੀਕਲ ਸਟੋਰ ਨੇ, ਉਹਨਾਂ ਦੀ ਅਚਾਨਕ ਰੂਟੀਨ ਦੀ ਚੈਕਿੰਗ ਕਰ ਰਹੇ ਹਾਂ ਤੇ ਅਸੀਂ 5 ਤੋਂ 6 ਚੈਕਿੰਗ ਸਟੋਰ ਕਰ ਲਏ ਨੇ। ਸਾਡੇ ਨਾਲ ਡਰੱਗ ਇੰਸਪੈਕਟਰ ਸਰਦਾਰ ਸੁਖਦੀਪ ਸਿੰਘ ਹਾਜ਼ਰ ਨੇ ਆਪਣੀ ਟੀਮ ਦੇ ਨਾਲ ਤੇ ਅਜੇ ਵੀ ਅਗਾਂਹ ਜਿਹੜੀਆਂ ਸਾਡੀਆਂ ਟੀਮਾਂ ਨੇ ਚੈਕਿੰਗ ਕਰ ਰਹੀਆਂ।
ਸਰ, ਕਿਹੜੇ ਕਿਹੜੇ ਏਰੀਏ ਦੇ ਵਿੱਚ ਅੱਜ ਚੈਕਿੰਗ?
ਇਹ ਜੀ ਥਾਣੇ ਮੋਹਕਮਪੁਰੇ ਦੇ ਵਿੱਚ ਪਵਨ ਨਗਰ ਏਰੀਆ ਜੀ, ਉਹਦੇ ਵਿੱਚ ਚੈਕਿੰਗ ਕੀਤੀ ਆ।
ਤੇ ਕੁਝ ਬਰਾਮਦ ਹੋਇਆ ਜੀ?
ਨਹੀਂ, ਅਜੇ ਤੱਕ ਕੋਈ ਬਰਾਮਦ ਨਹੀਂ। ਕੋਈ ਊਣਤਾਈਆਂ ਨਿਕਲੀਆਂ ਨੇ, ਜਿੱਦਾਂ ਕੋਈ ਦਵਾਈਆਂ ਦੇ ਬਿੱਲ ਨਹੀਂ ਹੈਗੇ, ਉਹ ਇਹਨਾਂ ਨੂੰ ਨੋਟਿਸ ਲਿਖ ਕੇ ਡਰੱਗ ਇੰਸਪੈਕਟਰ ਸਾਹਿਬ ਦੇ ਰਹੇ ਨੇ।
ਕੋਈ ਨੋਟ ਸ਼ਿਕਾਇਤ ਆਈ ਸੀ ਇਹਦੇ?
ਨਹੀਂ ਜੀ, ਰੂਟੀਨ ਦੀ ਚੈਕਿੰਗ ਹੈ ਜੀ, ਸਰਕਾਰ ਵੱਲੋਂ ਰੂਟੀਨ ਦੀ ਚੈਕਿੰਗ ਕੀਤੀ ਆ।
ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਨਸ਼ਿਆਂ?
ਅਸੀਂ ਨਸ਼ਿਆਂ ਬਾਬਤ ਇਹ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਬੰਦੇ ਨਸ਼ੇ ਵੇਚਣ ਡਏ ਨੇ, ਉਹ ਨਸ਼ੇ ਨਾ ਵੇਚਣ। ਦਵਾਈਆਂ ਵਾਲੀਆਂ ਦੁਕਾਨਾਂ ਜਿਹੜੀਆਂ ਨੇ, ਮੈਡੀਕਲ ਸਟੋਰ ਨੇ, ਉਹਦੇ ਵਿੱਚ ਜੋ ਨਜਾਇਜ਼ ਹੈਗੇ ਨੇ, ਅੰਡਰ ਦੇ ਦਵਾਈਆਂ ਵਿੱਚ ਆਉਂਦੀਆਂ ਨੇ, ਉਹਨੂੰ ਨਾ ਵਰਤਿਆ ਜਾਵੇ।
ਇਹ ਧੰਨਵਾਦ। ਇਹ ਸਨ ਐਸਐਚਓ ਜਤਿੰਦਰ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਰੂਟੀਨ ਜਿਹੜੀਆਂ ਚੈਕਿੰਗਾਂ, ਮੈਡੀਕਲ ਸਟੋਰ ਜਿਹੜੇ ਚੈੱਕ ਕਰ ਰਹੇ ਹਾਂ ਕਿ ਕਿਤੇ ਨਸ਼ੀਲੇ ਪਦਾਰਥ ਪਾਏ ਗਏ, ਉਹਨਾਂ ਤੇ ਜਿਹੜੀ ਤੁਰੰਤ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਵਿਨੋਦ ਕੁਮਾਰ, ਲੋਕਰਾਜ ਟੀਵੀ।